ਇੱਕੋ ਜੋਤ ਚੋਂ ਉਪਜੇ ਸਾਰੇ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਗਿਆਨ ਟੀਵੀ ਦੇਖ ਰਹੇ ਹੋ ਤੁਸੀਂ, ਗਿਆਨ ਟੀਵੀ ਦੇ ਨਾਲ ਜੁੜੇ ਹੋਏ ਹੋ ਤੇ ਸਾਰਿਆਂ ਦਾ ਧੰਨਵਾਦ ਵੀ ਆ ਤੇ ਉਮੀਦ ਕਰਦੇ ਹਾਂ ਸਾਰੇ ਚੜ੍ਹਦੀ ਕਲਾ ਵਿੱਚ ਹੋਣਗੇ। ਤੇ ਇੱਕ ਮੈਂ ਤੁਹਾਡੇ ਨਾਲ ਅੱਜ ਸਾਂਝਾ ਕਰ ਰਿਹਾ ਸੀ, ਇੱਕੋ ਜੋਤ ਚੋਂ ਉਪਜੇ ਸਾਰੇ। ਇਹ ਹਰਜੀਤ ਹਰਮਨ ਜੀ ਦਾ ਬਹੁਤ ਹੀ ਪਿਆਰਾ ਜਿਹੜਾ Song ਹੈ, ਗੀਤ ਆ ਉਹਨਾਂ ਦਾ, ਤੇ ਬਹੁਤ ਹੀ ਸੁਰੀਲੀ ਆਵਾਜ਼ ਵੀ ਆ। ਸੋ ਮੈਂ ਇਹ ਬੇਨਤੀ ਕਰੂੰਗਾ ਕਿ ਤੁਸੀਂ ਇੱਕ ਵਾਰ ਜ਼ਰੂਰ ਸੁਣਨਾ ਹੈ ਇਸ ਗੀਤ ਨੂੰ। ਇਸ ਕਰਕੇ ਮੈਂ ਤੁਹਾਡੇ ਨਾਲ ਸਾਂਝਾ ਵੀ ਕਰਦਾ। ਕੱਲਾ ਕੱਲਾ ਬੋਲ ਆ ਜਿਹੜਾ ਇਹਦਾ ਸੁਣਨ ਵਾਲਾ ਆ। ਸਾਰੇ ਧਰਮਾਂ ਦਾ ਇਹਦੇ ਵਿੱਚ ਗੱਲ ਕੀਤੀ ਗਈ ਆ। ਇੱਕੋ ਜੋਤ ਚੋਂ ਉਪਜੇ ਸਾਰੇ, ਨਾਮ ਵੀ ਇਹਦਾ ਬਹੁਤ ਹੀ ਤਰੀਕੇ ਸਹੀ ਨਾਲ ਲਿਖਿਆ ਗਿਆ, ਜਿਹੜਾ ਰੱਖਿਆ ਵੀ ਗਿਆ ਹੈ। ਸੋ ਆਪਾਂ ਕੁਝ ਲਾਈਨਾਂ ਨੇ ਜਿਹੜਾ ਮੈਂ ਤੁਹਾਡੇ ਨਾਲ ਸਾਂਝੀਆਂ ਕਰਨੀਆਂ ਨੇ ਤੇ ਸੁਣਿਓ, ਤੇ ਬਹੁਤ ਹੀ ਕੱਲਾ ਕੱਲਾ ਜਿਹੜਾ ਬੋਲ ਆ ਸੁਣਨ ਵਾਲਾ ਆ।
ਉਪਜੇ ਸਾਰੇ। ਇੱਕੋ ਜੋਤ ਚੋਂ ਉਪਜੇ ਸਾਰੇ, ਇੱਕੋ ਜੋਤ ਚੋਂ ਉਪਜੇ ਸਾਰੇ, ਇੱਕੋ ਜੋਤ ਸਮਾਉਂਦੇ ਨੇ। ਵੱਖੋ ਵੱਖਰੇ ਨਾਮ ਉਸ ਦੇ, ਪਰ ਸਭ ਇੱਕ ਨੂੰ ਚਾਹੁੰਦੇ ਨੇ, ਪਰ ਸਭ ਇੱਕ ਨੂੰ ਚਾਹੁੰਦੇ ਨੇ। ਇੱਕੋ ਜੋਤ ਚੋਂ ਉਪਜੇ ਸਾਰੇ।
ਹਾਂਜੀ, ਇਹ ਬਹੁਤ ਹੀ ਪਿਆਰਾ ਜਿਹੜਾ ਗੀਤ ਹੈ ਹਰਜੀਤ ਹਰਮਨ ਜੀ ਦਾ। ਸਾਰਿਆਂ ਨੇ ਜ਼ਰੂਰ ਸੁਣਨਾ, ਕਿਸੇ ਪਲੇਟਫਾਰਮ ਤੋਂ ਤੁਸੀਂ ਸੁਣ ਸਕਦੇ ਹੋ ਤੇ ਸੁਣਿਓ ਤੇ ਰਿਪਲਾਈ ਜ਼ਰੂਰ ਕਰਿਓ ਕਿ ਤੁਹਾਨੂੰ ਕਿੱਦਾਂ ਦਾ ਲੱਗਿਆ। ਤੇ ਇਸ ਵੀਡੀਓ ਨੂੰ ਜੇ ਚੰਗੀ ਲੱਗੀ ਤਾਂ ਅੱਗੇ ਜ਼ਰੂਰ ਸ਼ੇਅਰ ਕਰਿਓ ਤੇ ਲਾਈਕ ਕਰਿਓ, ਤੇ ਜਿਹਨੇ ਸਬਸਕ੍ਰਾਈਬ ਨਹੀਂ ਕੀਤਾ ਹਾਲ ਤੱਕ ਉਹ ਸਬਸਕ੍ਰਾਈਬ ਕਰ ਲਵੇ। ਸੋ thank you ਸਾਰਿਆਂ ਦਾ ਤੇ ਸੁਣਦੇ ਰਹੋ ਆਪਣੇ ਆਪਣੇ ਫੋਨ ਤੇ। ਓਕੇ ਜੀ, thank you.